ਨਾਭਾ ਦੇ ਵਿੱਚ ਇਹ ਬਹੁਤ ਵੱਡਾ ਪ੍ਰੋਜੈਕਟ ਹੈ ਜੀ ਮੱਛੀ ਪਾਲਣ ਦਾ, ਜਿਹੜਾ ਕਿ ਪਿਛਲੇ ਲੰਮੇ ਸਮੇਂ ਤੋਂ ਬਹੁਤ ਵੱਡੀ ਡਿਮਾਂਡ ਸੀਗੀ। ਇੱਕ ਤਾਂ ਚਾਰ ਦੀਵਾਰੀ ਜਿਹੜੀ ਬਣਨ ਵਾਲੀ ਸੀਗੀ ਜੀ, ਉਹ ਚਾਰ ਦੀਵਾਰੀ ਬਣੀ ਹੈ। ਇੱਕ ਅੰਦਰ ਚਾਰ ਪੰਜ ਟੈਂਕ ਬਣਾਏ ਨੇ, ਜਿਹਦੇ ਵਿੱਚ ਮੱਛੀ ਦਾ ਜਿਹੜਾ ਪੂੰਗ ਹੁੰਦੀ ਹੈ ਜੀ, ਯਾਨੀ ਕਿ ਉਹਦਾ ਜਿਹੜੇ ਬੇਬੀ ਹੁੰਦੇ, ਜਦੋਂ ਮੱਛੀ ਪੈਦਾ ਹੁੰਦੀ ਹੈ ਤਾਂ ਉਹਦੇ 'ਚ ਫਿਰ ਉਹ ਪਾਏ ਜਾਂਦੇ ਆ, ਫਿਰ ਉੱਥੋਂ ਮੱਛੀ ਵੱਡੀ ਹੁੰਦੀ ਹੈ ਤੇ ਉਹਦੇ ਚਾਰ ਪੰਜ ਟੈਂਕ ਬਣਾਏ ਨੇ ਜੀ। ਔਰ ਇਹ ਜਿਹੜਾ ਸਾਰਾ ਕੰਮ ਹੈ ਲਗਭਗ ਤਕਰੀਬਨ 50 ਲੱਖ ਰੁਪਏ ਦੀ ਲਾਗਤ ਦੇ ਨਾਲ ਹੋਇਆ ਸਾਰਾ। ਮੈਂ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਮਾਨ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ। ਬੜੇ ਲੰਮੇ ਸਮੇਂ ਬਾਅਦ ਇੱਥੇ ਕੋਈ ਗ੍ਰਾਂਟ ਜਿਹੜੀ ਆਈ ਹੈ ਜੀ। ਮੈਂ ਪਿਛਲੇ ਸਾਲ ਵੀ ਵਿਜ਼ਿਟ ਕਰਕੇ ਗਿਆ ਜਦੋਂ ਕੰਮ ਚੱਲ ਰਿਹਾ ਸੀ। ਹੁਣ ਕੰਮ ਮੁਕੰਮਲ ਹੋ ਗਿਆ। ਮੁਕੰਮਲ ਹੋਣ ਤੋਂ ਬਾਅਦ ਅੱਜ ਨੀਂਹ ਪੱਥਰ ਰੱਖਿਆ। ਜਿੰਨਾ ਸਟਾਫ ਆ ਸਾਰਾ ਮੱਛੀ ਪਾਲਣ ਨਾਲ ਸੰਬੰਧਿਤ ਸਾਰਾ ਸਟਾਫ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਸਾਰਿਆਂ ਨੇ ਬਹੁਤ ਹੀ ਬਾਕਮਾਲ ਕੰਮ ਕੀਤਾ ਔਰ ਮੈਂ ਉਮੀਦ ਕਰਦਾ ਕਿ ਇਹ ਜਿਹੜਾ ਮੱਛੀ ਪਾਲਣ ਦਾ ਹੁਣ ਜਿਹੜਾ ਪ੍ਰੋਜੈਕਟ ਜਿਹੜਾ ਅੱਗੇ ਵਧ ਰਿਹਾ, ਇਹਦਾ ਫਾਇਦਾ ਇਕੱਲਾ ਨਾਭਾ ਨੂੰ ਨਹੀਂ ਜੀ, ਪੂਰੇ ਜ਼ਿਲ੍ਹੇ ਨੂੰ ਔਰ ਕਈ ਜ਼ਿਲ੍ਹਿਆਂ ਨੂੰ ਜਿਹੜਾ ਜੀ ਹਰਿਆਣੇ ਤੋਂ ਵੀ ਆਉਂਦੇ ਨੇ ਜੀ ਇੱਥੇ ਮੱਛੀ ਦੀ ਪੂੰਗ ਲੈਣ ਵਾਸਤੇ ਤੇ ਹੋਰ ਸਟੇਟਾਂ ਤੋਂ ਵੀ ਆਉਂਦੇ ਨੇ, ਉਹਨਾਂ ਨੂੰ ਵੱਡਾ ਫਾਇਦਾ ਜਿਹੜਾ ਹੋਏਗਾ।
ਇਸ ਦੇ ਨਾਲ ਬੇਰੁਜ਼ਗਾਰੀ ਵੀ ਦੂਰ ਹੋਵੇਗੀ?
ਬਿਲਕੁਲ ਬੇਰੁਜ਼ਗਾਰੀ ਦੂਰ ਹੋਏਗੀ। ਜਦੋਂ ਮੱਛੀ ਪਾਲਣ ਇੱਕ ਬਹੁਤ ਹੀ ਲਾਹੇਵੰਦ ਧੰਦਾ ਹੈ ਜੀ। ਮੈਂ ਨੌਜਵਾਨਾਂ ਨੂੰ ਬੇਨਤੀ ਕਰਦਾ ਕਿ ਕੈਨੇਡਾ ਜਾਣ ਦੀ ਬਜਾਏ ਜਾਂ ਕਿਸੇ ਹੋਰ ਕੰਟਰੀ ਜਾਣ ਦੀ ਬਜਾਏ, ਫਿਰ ਉੱਥੋਂ ਡਿਪੋਰਟ ਹੋ ਕੇ ਵਾਪਸ ਆਉਣ ਦੀ ਬਜਾਏ ਬਿਹਤਰ ਇਹ ਹੈ ਕਿ ਤੁਸੀਂ ਆਪਣਾ ਇਹ ਲਾਹੇਵੰਦ ਧੰਦਾ ਹੈ ਜੀ ਮੱਛੀ ਪਾਲਣ, ਜਿਵੇਂ ਸੂਰਾਂ ਦਾ ਧੰਦਾ ਬਹੁਤ ਹੈ ਜੀ, ਬੱਕਰੀਆਂ ਦਾ ਬਹੁਤ ਅੱਛਾ ਕੰਮ ਹੈ ਜੀ, ਮਸ਼ਰੂਮ ਦਾ ਕੰਮ ਬਹੁਤ ਅੱਛਾ ਹੈ ਕਿ ਉਹਨਾਂ ਕੰਮਾਂ ਦੇ ਵਿੱਚ ਇਨਵੈਸਟਮੈਂਟ ਵੀ ਥੋੜ੍ਹੀ ਹੈ, ਸਰਕਾਰ ਵੀ ਜਿਹੜੀ ਜੀ ਲੋਨ ਦੇ ਰਹੀ ਹੈ। ਤੁਸੀਂ ਉਹ ਕੰਮ ਕਰਕੇ ਤੁਸੀਂ ਆਪਣੇ ਕਾਰੋਬਾਰ ਦੇ ਮਾਲਕ ਬਣੋ ਔਰ ਨਾਲ ਦੂਜਿਆਂ ਨੂੰ ਵੀ ਕਾਰੋਬਾਰ ਦਿਓ। ਤਾਂ ਸਭ ਨੂੰ ਬੇਨਤੀ ਹੈ। ਔਰ ਇਸ ਪ੍ਰੋਜੈਕਟ ਦੇ ਵਿੱਚ ਜਿਹੜੇ ਤੁਸੀਂ ਦੇਖੋਗੇ ਬਹੁਤ ਸਾਰੇ ਮੁਲਾਜ਼ਮ ਸਾਹਿਬਾਨ ਜਿਹੜੇ ਆ ਉਹ ਕੰਮ ਕਰਦੇ ਆ ਔਰ ਜਿਵੇਂ ਜਿਵੇਂ ਕੰਮ ਵਧੂਗਾ ਤਾਂ ਹੋਰ ਵੀ ਮੁਲਾਜ਼ਮ ਜਿਹੜੇ ਇਹ 'ਚ ਐਡ ਹੋਣਗੇ ਜੀ। ਦੇਖੋ, ਪਹਿਲੀ ਗੱਲ ਤਾਂ ਇਹ ਜੀ, ਮੈਂ ਮਜ਼ਦੂਰ ਦਾ ਪੁੱਤ ਹਾਂ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ ਮੈਂ ਸ਼ੁਰੂ ਤੋਂ ਹੀ ਇਹ ਨਾਅਰਾ ਲਾਉਂਦਾ ਰਿਹਾ ਔਰ ਜਦੋਂ ਵੀ ਕਿਸਾਨ ਧਰਨੇ ਤੇ ਬੈਠੇ ਨੇ, ਖਾਸ ਕਰਕੇ ਨਾਭਾ ਬਲਾਕ ਦੇ ਜਿੰਨੇ ਕਿਸਾਨ ਸਾਰੇ ਸਾਡੇ ਵੱਡੇ ਨੇ, ਸਤਿਕਾਰਯੋਗ ਨੇ, ਮੈਂ ਤਾਂ ਬਹੁਤ ਸਤਿਕਾਰ ਕਰਦਾ ਕਿਸਾਨ ਭਰਾਵਾਂ। ਤਹਿਸੀਲਦਾਰ ਕੱਲ੍ਹ ਸਟ੍ਰਾਈਕ ਤੇ ਗਏ ਸੀਗੇ ਤੇ ਫਿਰ ਸੀਐਮ ਸਾਹਿਬ ਨੇ ਖੁਦ ਬੇਨਤੀ ਕੀਤੀ ਵੀ ਕੰਮ ਤੇ ਵਾਪਸ ਆਓ, ਕਿਉਂਕਿ ਲੋਕਾਂ ਦੀ ਖੱਜਲ ਖੁਆਰੀ ਬਹੁਤ ਹੁੰਦੀ ਹੈ ਜੀ। ਔਰ ਇੱਕ ਗੱਲ ਸਪਸ਼ਟ ਹੈ ਕਿ ਸਾਡੀ ਸਰਕਾਰ ਜਿਹੜੀ ਹੈ ਭਗਵੰਤ ਮਾਨ ਸਰਕਾਰ, ਅਸੀਂ ਸਾਰੇ ਹੀ, ਅਸੀਂ ਭ੍ਰਿਸ਼ਟਾਚਾਰ ਮੁਕਤ ਪੰਜਾਬ ਦਾ ਨਾਅਰਾ ਦਿੱਤਾ ਸੀ ਔਰ ਅਸੀਂ ਉਹਦੇ ਤੇ ਪਹਿਰਾ ਦੇ ਰਹੇ ਹਾਂ।
ਇਹ ਜੀ ਬਹੁਤ ਵਧੀਆ ਪੰਜਾਬ ਸਰਕਾਰ ਵੱਲੋਂ ਗ੍ਰਾਂਟ ਦਿੱਤੀ ਗਈ ਹੈ ਮੱਛੀ ਫਾਰਮ ਨੂੰ। ਬਹੁਤ ਚੰਗਾ ਉਪਰਾਲਾ ਹੈ। ਨੌਜਵਾਨਾਂ ਨੂੰ ਰੁਜ਼ਗਾਰ ਮਿਲੂਗਾ। ਬਹੁਤ ਹੀ ਵਧੀਆ ਕਦਮ ਹੈ ਜੀ। ਅਸੀਂ ਬਹੁਤ ਧੰਨਵਾਦ ਕਰਦੇ ਹਾਂ ਐਮਐਲਏ ਸਾਹਿਬ ਦਾ, ਭਗਵੰਤ ਮਾਨ ਜੀ ਦਾ, ਜਿਨ੍ਹਾਂ ਨੇ ਗ੍ਰਾਂਟ ਦੇ ਕੇ ਕੰਮ ਨੂੰ ਪੂਰ ਚਾੜ੍ਹਿਆ ਜੀ।
ਕੀਤਾ ਗਿਆ ਪੰਜਾਬ ਸਰਕਾਰ
ਇਹ ਬਹੁਤ ਵਧੀਆ ਉਪਰਾਲਾ ਕੀਤਾ ਗਿਆ ਪੰਜਾਬ ਸਰਕਾਰ ਵੱਲੋਂ ਜੀ। 50 ਲੱਖ ਦੀ ਗ੍ਰਾਂਟ ਜਿਵੇਂ ਲਾ ਲਓ ਇੱਥੇ ਮੱਛੀ ਪਾਲਣ ਨੂੰ ਦਿੱਤੀ ਗਈ ਹੈ। ਇਹਨਾਂ ਲੋਕਾਂ ਨੂੰ ਰੁਜ਼ਗਾਰ ਮਿਲਣਾ, ਮੱਛੀ ਪਾਲਣ ਨੂੰ ਹੁਲਾਰਾ ਮਿਲਣਾ, ਜਿਵੇਂ ਪਿੰਡਾਂ 'ਚ ਲੋਕਾਂ ਨੇ ਆਪਦੇ ਖੇਤਾਂ ਵਿੱਚ ਮੱਛੀ ਪਾਲਣ ਦਾ ਕੰਮ ਸ਼ੁਰੂ ਕਰਨਾ, ਉਹਦੇ ਵਾਸਤੇ ਲਾਹੇਵੰਦ ਧੰਦਾ ਸਾਬਤ ਹੋਊਗਾ ਜੀ ਇਹ।